ਕਹਿੰਦੇ ਪੱਚੀ ਲੱਖ ਸਾਲ ਪਹਿਲਾਂ ਬਣਿਆ। ਆਪਣੇ ਸਪਿਰਿਟ ਮੰਨਦੇ ਜਿਹੜੀ ਇੱਥੇ ਰਹਿੰਦੇ ਆ।
ਇਹ ਜਾਂ ਪਾਣੀ
ਤਿੰਨ ਕਰੋੜ ਤਿੰਨ ਕਰੋੜ ਲੱਖ ਸਾਲ ਪਹਿਲਾਂ ਨਿਊਜ਼ੀਲੈਂਡ ਸੀ ਪਾਣੀ ਦੇ ਵਿੱਚ।
ਆ ਗਿਆ।
ਆ ਆ ਗਈਆਂ ਕੇਵਸ, ਇੱਥੇ ਲਿਖਿਆ ਟਰੈਕ
ਜੀ ਆ ਗਿਆ।
ਫਰਜਾਈਲ ਏਰੀਆ। ਆ ਵਾ ਨਿਕਾਊ ਕੇਵਸ, ਇਧਰਲੇ ਪਾਸੇ ਵੀ ਕੇਵਸ। ਆ ਆ ਗਈ ਪੌੜੀ ਤੇ ਮਾਈਂਡ your. ਆ ਇਧਰੋਂ ਆਪਾਂ ਆਏ ਥੱਲਿਓਂ, ਪਤਾ ਹੀ ਨਹੀਂ ਕਿੱਦਾਂ ਰੱਬ ਨੇ ਦੇਖ ਰਹੇ।
ਹੈਡ ਵੀਡੀਓ ਕੱਢ ਲਏ।
ਸਾਰੇ ਦਰਸ਼ਕਾਂ, ਸੱਜਣਾ, ਮਿੱਤਰਾਂ ਨੂੰ ਸਤਿ ਸ੍ਰੀ ਅਕਾਲ। ਅੱਜ ਦੀ ਜਿਹੜੀ ਵੀਡੀਓ ਇੱਕ ਬਹੁਤ ਸੋਹਣਾ ਟਰੈਕ ਹੈ ਤੇ ਫੈਮਿਲੀ ਨਾਲ ਕਰ ਸਕਦੇ ਤੁਸੀਂ, ਵਿੱਚ ਕੇਵ ਹੈ ਤੇ ਇੱਕ ਤੁਹਾਨੂੰ ਵਿਖਾਵਾਂਗੇ ਫਾਲਸ, ਝਰਨਾ, ਬ੍ਰਾਈਡਲ ਵੇਲ ਫਾਲਸ ਕਹਿੰਦੇ ਆ ਤੇ ਟਰੈਕ ਦਾ ਨਾਂ ਹੈਗਾ ਨਿਕਾਉ ਕਾਨੀਵ੍ਹਾ ਕੇਵਸ। ਤੇ ਇਹ 'ਚ ਗੁਫਾਵਾਂ ਵਾ, ਬਹੁਤ ਐਡਵੈਂਚਰਸ ਮਾਹੌਲ ਹੋਣ ਵਾਲਾ, ਬਹੁਤ ਸੋਹਣੀ ਵੀਡੀਓ ਹੋਣ ਵਾਲੀ ਆ। ਤੇ ਤੁਹਾਨੂੰ ਗੁਫਾਵਾਂ ਵਿਖਾਵਾਂ, ਸੌ ਫੁੱਟ ਲੰਮੀ ਗੁਫਾ ਵਾ, ਜਮਾਂ ਬੰਦਾ ਐ ਬਸ ਐਂ ਟੇਢਾ ਹੋ ਕੇ ਲੰਘ ਸਕਦਾ, ਸਿੱਧਾ ਨਹੀਂ ਲੰਘ ਸਕਦਾ। ਵਿੱਚ ਪਾਣੀ ਚੱਲਦਾ, ਬਹੁਤ ਸੋਹਣਾ ਮਾਹੌਲ ਹੋਣ ਵਾਲਾ। ਤੇ ਪੂਰੀ ਵੀਡੀਓ ਵੇਖਿਓ ਤੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਓ ਵੀ ਕਿੱਦਾਂ ਦੀ ਬਣੀ ਆ। ਤੇ ਅੱਗੇ ਤੁਹਾਨੂੰ ਵਿਖਾਉਂਦੇ ਆ ਇੱਥੋਂ ਦਾ ਮਾਹੌਲ। ਧੁੱਪ ਲੱਗੀ ਆ ਤੇ ਆਹ ਕਾਰ ਪਾਰਕ 'ਚ ਆਪਾਂ ਖੜੇ ਆ, ਚੱਲਦੇ ਆ ਅੱਗੇ। ਇਹ ਆ ਜਿਹੜੀ ਨਿਕਾਊ ਕੇਵ ਦੀ ਸ਼ੁਰੂ ਹੁੰਦੀ ਆ ਸ਼ੁਰੂਆਤ ਇੱਧਰੋਂ, ਤੇ ਆਪਾਂ ਪਾਣੀ ਦੇ ਨਾਲ ਨਾਲ ਜਾਣਾ ਅੱਗੇ। ਤੁਹਾਨੂੰ ਵਿਖਾਉਂਦੇ ਆ, ਬਹੁਤ ਸੋਹਣਾ ਮਾਹੌਲ ਆ, ਧੁੱਪ ਲੱਗੀ ਆ, ਮੌਸਮ ਇੱਕ ਨੰਬਰ ਆ। ਆ ਗਿਆ ਇੱਥੋਂ ਦਾ ਮੈਪ, ਆਪਾਂ ਖੜੇ ਇੱਥੇ, you are here, ਤੇ ਆਪਾਂ ਸਾਰਾ ਜਾਣਾ ਨਿਕਾਊ ਵਾਕ ਤੇ ਵੇਖ ਕੇ ਆਉਂਦੇ ਆ। ਨਿਕਾਊ ਵਾਕ ਤੋਂ ਜਾਣਾ ਅੱਗੇ। ਤੁਹਾਨੂੰ ਇੱਧਰ ਵੀ ਲਿਖਿਆ ਵਾ, ਇੱਕ ਆਹ ਲਿਖਿਆ ਵਾ। ਆਪਾਂ ਕਰਾਂਗੇ ਕੈਂਪ ਸਾਈਟ, ਨਿਕਾਊ ਲੂਪ ਵਾਕ ਤੇ ਕਾਨੀਵ੍ਹਾ ਕੇਵਸ ਤੇ ਟੋਲੈਸਟ ਜਿਹੜੀ ਟਰੀ ਆ ਉਹ ਵੇਖਦੇ ਆ ਜੇ ਅੱਗੇ ਜਾ ਕੇ ਮੈਂ ਆਂਦਾ ਤਾਂ। ਤੁਹਾਨੂੰ ਝਰਨਾ ਵਿਖਾਉਣਾ, ਬ੍ਰਾਈਡਲ ਵੇਲ ਫਾਲਸ। ਆ ਇੱਥੋਂ ਦਾ ਰਾਹ ਆ। ਇੱਥੇ ਅਚਾਰ ਪਾਉਣ ਦਾ ਸਾਈਲੇਜ ਦਾ ਟਾਈਮ ਚੱਲਦਾ ਤੇ ਆ ਇਹਨਾਂ ਨੇ ਮੱਕੀ ਆ ਫਾਰਮਾਂ ਨਾਲ ਖੇਤਾਂ ਦੇ ਵਿੱਚ ਤੇ ਆਹ ਰਾਹ ਵਾ।
ਹੈਲੋ
ਇਹ ਅੱਜ ਆਏ ਆ ਆਪਾਂ ਨਿਆਣਿਆਂ ਨਾਲ, ਸਾਰੇ ਪਰਿਵਾਰ ਨਾਲ। ਇਹ ਟਰੈਕ ਹੈ ਜਿਹੜਾ ਬੱਚਿਆਂ ਨਾਲ ਕਰ ਸਕਦੇ ਤੁਸੀਂ, ਬਹੁਤ ਸੌਖਾ ਵਾ ਤੇ ਇਹਨਾਂ ਨੂੰ ਘੁਮਾਉਂਦੇ ਆ। ਸ਼ੀਸ਼, ਕਿਵੇਂ ਆ?
ਵਧੀਆ।
ਠੀਕ ਹੈ?
ਠੀਕ ਹੈ।
ਚੱਲੀਏ?
ਚਲੋ।
ਕਿੱਥੇ ਚੱਲੀਏ?
ਪਾਣੀ ਡੋਲੀ ਤੇ।
ਪਾਣੀ ਡੋਲੀ ਤੇ ਜਾਣਾ?
ਹਾਂ।
ਕਿੱਥੇ ਜਾਣਾ?
ਪਾਣੀ ਡੋਲੀ ਤੇ।
ਚੱਲ ਚੱਲ ਫਿਰ ਭੱਜ ਕੇ ਚੱਲ ਚੱਲ।
ਆ ਗਿਆ, ਆ ਗਿਆ।
ਆ ਗਿਆ?
ਹਾਂ।
ਚੱਲ। ਆ ਰਾਹ 'ਚ ਇੱਕ ਵਿਊ ਆਉਂਦਾ ਤੇ ਕਿੱਦਾਂ ਕੁਦਰਤੀ ਕਰਿਸ਼ਮਾ ਆਪਣੇ ਆਪ ਬਣਿਆ ਜਿਹੜਾ।
ਹਾਂਜੀ, ਇਹ ਟਰੈਕ ਆਪਾਂ ਜਦੋਂ ਸ਼ੁਰੂ ਕੀਤਾ ਤੇ ਥੋੜ੍ਹਾ ਜਿਹਾ ਅੱਧੇ ਕੁ ਘੰਟਾ ਪੈਂਤੀ ਕੁ ਮਿੰਟ ਤੁਰ ਕੇ ਤੇ ਇੱਥੇ ਦੋ ਬੋਰਡ ਆਉਂਦੇ ਆ। ਇੱਕ ਤਾਂ ਇੱਧਰ ਨੂੰ ਆ, ਇਹ ਸਮਿਟ ਆ ਤੇ ਕੈਂਪ ਸਾਈਟ, ਇਹ ਸਾਢੇ ਅੱਠ ਨੌ ਕਿਲੋਮੀਟਰ ਚਾਰ ਪੰਜ ਘੰਟੇ ਦਾ। ਤੇ ਆਪਾਂ ਜਾਣਾ ਇੱਧਰ ਨੂੰ, ਨਿਕਾਊ ਲੂਪ ਵਾਕ ਤੇ ਕੇਵਸ, ਜਿੱਥੇ ਗੁਫਾਵਾਂ ਵਾ। ਤੇ ਅੱਗੇ ਬਹੁਤ ਸੋਹਣਾ ਮਾਹੌਲ ਆ, ਅੱਗੇ ਜਾਣੀ ਕਿ ਵਿਊ ਬਹੁਤ ਸੋਹਣੇ ਆਉਂਦੇ ਆ। ਤੇ ਕੈਂਪ ਸਾਈਟ ਇੱਥੋਂ ਦੀ ਸਾਰਿਆਂ ਨਾਲੋਂ ਬੈਸਟ ਲੱਗੀ ਮੈਨੂੰ, ਬਹੁਤ ਸ਼ਾਂਤੀ ਤੇ ਬਾਹਲੀ ਸੋਹਣੀ ਬਣੀ ਵੈਲੀ ਜੀ 'ਚ। ਤੁਹਾਨੂੰ ਵਿਖਾਉਂਦੇ ਅੱਗੇ ਚੱਲ ਕੇ, ਇੱਧਰ ਨੂੰ ਜਾਣਾ ਆਪਾਂ। ਇਹ ਟਰੈਕ ਤੁਸੀਂ ਫੈਮਿਲੀ ਨਾਲ ਕਰ ਸਕਦੇ ਤੇ ਬਹੁਤ ਸੌਖਾ ਵਾ। ਤੇ ਆਹ ਆਪਣਾ ਜਵਾਨ ਆਇਆ ਅੱਜ, ਕਿਵੇਂ ਲੱਗਾ ਸੀ?
ਕਿਵੇਂ ਲੱਗਿਆ?
ਕਿਵੇਂ ਟਰੈਕ ਸੋਹਣਾ ਵਾ?
ਦੇਖ ਸੋਹਣਾ।
ਸੋਹਣਾ ਵਾ।
ਸੋਹਣਾ।
ਤੇ ਅੱਗੇ ਕਿੱਥੇ ਜਾਣਾ ਆਪਾਂ?
ਕਿੱਥੇ ਜਾਣਾ? ਪਾਣੀ ਡੋਲੀ।
ਪਾਣੀ ਡੋਲੀ ਤੇ ਜਾਣਾ।
ਹਾਂ।
ਤੇ ਸ਼ੀਸ਼ ਕੀ ਕਰੂਗਾ ਪਾਣੀ ਡੋਲੀ ਤੇ ਜਾ ਕੇ?
ਮੋਟਾ ਦੇ ਵਟਾ ਵੀ।
ਨਹਾਉਣਾ ਵਾ?
ਨਾ ਨਾ।
ਅੱਛਾ, ਚੱਲੀਏ ਫਿਰ ਅੱਗੇ ਆਪਾਂ।
ਚਲੋ।
ਚਲੋ। ਹੋ ਪਹਿਲਾਂ ਵੇਖਾਂਗੇ ਆਪਾਂ ਕੈਂਪ ਸਾਈਟ, ਪੰਜ ਮਿੰਟ ਗੇੜਾ ਕੱਢ ਕੇ ਆਵਾਂਗੇ, ਫੇਰ ਚੱਲਦੇ ਆਂ ਕੇਵਸ ਵੱਲ। ਆਏ ਆਪਾਂ ਉਧਰ ਉਧਰ ਕੈਮਰੇ 'ਚ ਕਿੱਥੇ ਆਏ ਆ?
ਪਾਣੀ ਡੋਲੀ ਤੇ। ਪਾਣੀ ਡੋਲੀ ਤੇ।
ਅੱਛਾ, ਕੀ ਕਰਨ ਆਏ ਆ? ਹੈਂ?
ਐਨੀ ਡੋਲੀ ਤੇ।
ਪਾਣੀ ਡੋਲੀ ਦਾ ਦੱਸਤਾ ਸੀ, ਕਰਨ ਕੀ ਆਏ ਆਪਾਂ? ਓਏ, ਵਧੀਆ ਲੱਗਾ ਪਾਣੀ ਡੋਲੀ? ਸੀ ਸੋਹਣਾ ਵਾ? ਪਹਿਲਾਂ ਇਹ ਦੱਸ, ਸੋਹਣਾ ਵਾ?
ਸੋਹਣਾ।
ਅੱਛਾ,
ਸੋਹਣਾ ਵਧੀਆ ਆਇਆ ਏ।
ਕਹਿ ਤੋ ਕਿ ਤੁਸੀਂ ਵੀ ਸਾਰੇ ਆਓ ਇੱਥੇ।
ਤੁਸੀਂ ਵੀ ਸਾਰੇ ਆਓ।
ਚੱਲ। ਆਹ ਇੱਥੋਂ ਦੀ ਕੈਂਪ ਸਾਈਟ ਬਹੁਤ ਸੋਹਣੀ, ਇੱਕ ਬਹੁਤ ਜ਼ਿਆਦਾ ਸੋਹਣੀ ਲੱਗਦੀ ਆ। ਉਸ ਰਾਤ ਨੂੰ ਤੁਸੀਂ ਅੱਗ ਵੀ ਬਾਲ ਸਕਦੇ, ਉਹਨਾਂ ਨੇ ਬਣਾਇਆ ਵਾ। ਤੇ ਆਪਾਂ ਇੱਧਰੋਂ ਹੀ ਆਏ ਤੇ ਇੱਧਰ ਹੀ ਜਾਣਾ। ਆਹ ਇਹਨਾਂ ਨੇ ਲਿਖ ਕੇ ਲਾਇਆ ਟਰੈਕਾਂ ਦਾ ਵੇਰਵਾ। ਆਹ ਇੱਕ ਕੈਂਪਿੰਗ ਗਰਾਊਂਡ ਚੋਂ ਪਾਣੀ ਤੱਕ ਪਹੁੰਚਣ ਦਾ ਰਾਹ, ਜੇ ਕਿਤੇ ਪੀਣਾ ਵਾ ਤੇ ਵਾਲ ਕੇ ਇੱਥੋਂ ਤੁਸੀਂ ਥੱਲੇ ਜਾ ਸਕਦੇ ਕੈਂਪਿੰਗ ਗਰਾਊਂਡ ਚੋਂ। ਆਹ ਜੇ ਛਾਵੇਂ ਲਾਉਣਾ, ਉਹ ਟੈਂਟ ਲੱਗਾ। ਤੇ ਆਹ ਇੱਥੋਂ ਦਾ ਮਾਹੌਲ। ਆਪਾਂ ਚੱਲਦੇ ਵਾਪਸ ਲੂਪ ਵੱਲ। ਸ਼ੀਸ਼ ਕਿਵੇਂ ਲੱਗਾ?
ਪਾਣੀ ਡੋਲੀ।
ਹੈਂ?
ਪਾਣੀ ਡੋਲੀ।
ਕੀ ਆ ਇਹ?
ਪਾਣੀ ਡੋਲੀ ਆ।
ਸੋਹਣਾ ਵਾ?
ਸੋਹਣੀਆ।
ਅੱਛਾ। ਆ ਆਪਾਂ ਫਿਰ ਜਦੋਂ ਨਿਕਾਊ ਲੂਪ ਤੇ ਆ ਜਾਂਦੇ ਆ ਤੇ ਕਾਨੀਵਾ ਕੇਵਸ ਤੇ ਟੋਲੈਸਟ ਕਾਹੀ ਕਾਟੀਆ ਟਰੀ, ਜਿਹੜਾ ਸਾਰਿਆਂ ਨਾਲੋਂ ਉੱਚਾ ਵਾ, ਕਾਹੀ ਕਾਟੀਆ tree, bell track to ਪਾਹਾਟੂਆ ਪਾਹੂਆਟੀਆ ਕੀ ਹੈ। ਤੇ ਆ ਆਪਾਂ ਲੂਪ ਕਰਾਂਗੇ, ਪਹਿਲਾਂ ਇੱਧਰ ਵੇਖ ਕੇ ਆਉਂਦੇ ਆ ਗੁਫਾਵਾਂ।
ਆ ਜਦੋਂ ਵੀ ਕਿਤੇ ਨਿਊਜ਼ੀਲੈਂਡ 'ਚ ਤੁਸੀਂ ਕਿਤੇ ਵੀ ਟਰੈਕ 'ਤੇ ਜਾਓਗੇ, ਆ ਇਹਨਾਂ ਨੇ ਤੀਰ ਲਾਏ ਹੁੰਦੇ ਆ ਕਿ ਜੇ ਜਾਣਾ ਇੱਧਰ ਨੂੰ, ਇਹ ਸਹੀ ਰਾਹ ਜਾ ਸਕ ਜਾ ਰਹੇ ਆ ਤੁਸੀਂ, ਮਤਲਬ ਰਾਹ ਦੇ ਉੱਤੇ ਆ ਟਰੈਕ ਦੇ। ਜੇ ਤੁਹਾਡੇ ਨੈਟਵਰਕ ਨਹੀਂ ਹੈਗਾ, ਮੈਪ ਨਹੀਂ ਹੈਗਾ, ਇਹ ਚੀਜ਼ਾਂ ਬਹੁਤ ਵਧੀਆ ਇੱਥੋਂ ਦੀਆਂ। ਆਹ ਡੇਢ ਕੁ ਘੰਟਾ ਆਪਾਂ ਵਾਕ ਕਰਕੇ ਆ ਗਏ ਆ ਕੇਵਸ ਤੱਕ। ਹੁਣ ਤੁਹਾਨੂੰ ਵਿਖਾਉਂਦੇ ਕੇਵਸ। ਆਹ ਜਿਹੜੀਆਂ ਗੁਫਾਵਾਂ ਦਾ ਇਹਨਾਂ ਨੇ ਮੈਪ ਬਣਾਇਆ, ਤੀਹ ਮੀਟਰ ਲੌਂਗ ਹੈ, ਤੀਹ ਮਤਲਬ ਸੌ ਕੁ ਫੁੱਟ ਲੰਮੀਆਂ। ਤੇ ਆ ਇੱਥੋਂ ਦੀ ਐਂ ਐਂ ਬੰਦਾ ਵੜਦਾ ਇੱਧਰ ਦੀ ਐਂ ਜਾ ਕੇ ਤੇ ਇੱਥੇ ਨਿਕਲਦਾ ਪੌੜੀ। ਇਹ ਤੁਹਾਨੂੰ ਵਿਖਾਵਾਂਗੇ ਵਿੱਚ ਜਾਣ ਦਾ ਕੀ ਸਿਸਟਮ ਆ, ਉਹ ਵੇਖਦੇ ਆ। ਦੂਜੀ ਵਾਰੀ ਆਏ ਆ, ਪਹਿਲੀ ਵਾਰੀ ਤਾਂ ਅਸੀਂ ਗਏ ਨਹੀਂ ਸੀ ਤੇ ਹੁਣ ਵੇਖਦੇ ਚੱਲਦੇ ਆ। ਤੇ ਆਹ ਪ੍ਰੈਸ਼ਰ ਇਹਨਾਂ ਲਿਖਿਆ ਵਾ ਫਰੋਮ ਅੰਡਰ ਦਾ ਸੀ। ਇਹ ਆ ਗਈ ਕੇਵ ਐਂਟਰੈਂਸ। ਆ ਆ ਗਿਆ ਇੱਥੇ ਕਾਨੀਵਾ ਕੇਵਸ। ਆ ਆ ਗਈਆਂ ਕੇਵਸ। ਇੱਥੇ ਲਿਖਿਆ ਟਰੈਕ, ਥੱਲੇ ਜਾ ਕੇ ਵੇਖਦੇ ਕੀ ਸਿਸਟਮ ਹੈ। ਤੇ ਹਨੇਰਾ ਪੂਰਾ, ਇਹਨਾਂ ਨੇ ਕਿਹਾ ਟਾਰਚ, ਤੇ ਹੁਣ ਅੱਗੇ ਹਨੇਰਾ ਵਾ, ਵੇਖਦੇ ਆ। ਹੈ ਤਾਂ ਥੋੜਾ ਜਿਹਾ ਡਰ ਵਾਲਾ ਸਕੇਰੀ ਕੰਮ ਹੈ, ਹੈ ਐਡਵੈਂਚਰਸ ਹੈ ਪੂਰਾ। ਫੋਨ ਦੀ ਟਾਰਚ ਜਗਾ ਕੇ ਵੇਖਦੇ ਆਹ ਵਾ। ਜ਼ਿਆਦਾ ਭੀੜਾ ਕੰਮ ਹੈ, ਪਰ ਆਪਾਂ ਐਡਵੈਂਚਰ ਵਾਲਾ ਥੋੜਾ ਜਿਹਾ ਘੱਟ ਹੀ ਮਾਹੌਲ ਹੈ। ਉਹ ਤੁਸੀਂ ਵੇਖ ਸਕਦੇ ਆ ਜੇ ਲਾਈਟ 'ਚ ਦਿਖਦਾ। ਇਹ ਹੈ ਨਿਕਾਊ ਕੇਵਸ ਕਾਨੀਵਾ। ਅੱਗੇ ਵੇਖਦੇ ਆ ਹੌਲੀ ਹੌਲੀ। ਚੱਲ ਆਜੋ ਫਿਰ ਵੇਖਦੇ ਕੀ ਮਾਹੌਲ ਹੈ। ਲੋ ਵੀ ਐਡਵੈਂਚਰ ਵਾਲਾ ਕੰਮ ਕਰਨਾ ਹੀ ਹੈ, ਐਡਵੈਂਚਰ ਕਰਕੇ ਵੇਖਣਾ, ਵੇਖਣਾ ਹੀ ਵੇਖਣਾ। ਵੇਖਦੇ ਅੱਗੇ ਚੱਲ ਕੇ ਕੀ ਕਹਿੰਦਾ ਐਡਵੈਂਚਰ। ਓਹ, ਇੱਥੇ ਆ ਗਿਆ ਫਰਜਾਈਲ ਏਰੀਆ। ਆ ਵਾ ਨਿਕਾਊ ਕੇਵਸ ਤੇ ਅੱਗੇ ਵੇਖਦੇ ਆ ਕੀ ਮਾਹੌਲ ਹੈ। ਮਾਹੌਲ ਇੱਕ ਨੰਬਰ ਹੈ, ਡਰ ਦਾ ਮਾਹੌਲ ਹੈ। ਓਏ ਹੋਏ ਹੋਏ, ਬੱਲਾ ਬੱਲਾ ਬੱਲਾ, ਪਾਣੀ ਹੈ ਥੱਲੇ, ਪਾਣੀ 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 ਪਾਣੀ। ਓਹੋ, ਚੱਲ ਵੀ, ਕੀ ਬਾਤ ਹੈ। ਇਹ ਕੇਵਸ ਦੇ ਅੰਦਰ ਨਹੀਂ ਫੈਮਿਲੀ ਨਾਲ ਆ ਸਕਦੇ ਤੁਸੀਂ, ਉਹ ਭਾਵੇਂ ਦੂਜਾ ਆਪਣਾ ਬਾਹਰੋਂ ਬਾਹਰ ਵੇਖ ਕੇ ਜਾ ਸਕਦੇ ਆ। ਐਡਵੈਂਚਰ ਵਾਲਾ ਫੁੱਲ ਮਾਹੌਲ ਹੈ, ਫੁੱਲ ਐਡਵੈਂਚਰਸ। ਬੰਦੇ ਸਾਡੇ ਨਾਲ ਐਡਵੈਂਚਰ ਵਾਲੇ ਚਾਹੀਦੇ ਆ। ਕਿਆ ਬਾਤ ਹੈ, ਅੱਖ ਬਹੁਤ ਤਕੜਾ ਕੰਮ ਹੈ ਬਈ। ਇੱਥੋਂ ਚੜਨਾ ਆਪਾਂ ਉੱਪਰ। ਹੋ, ਆਹ ਕੰਮ ਕਸੂਤਾ। ਲੈ ਵੀ ਇਹ ਲੰਘਦੇ ਟੱਪਦੇ, ਓਹੋ ਹੋ, ਪੈਰ ਥੱਲੇ ਪਾਣੀ 'ਚ ਪੈ ਗਿਆ, ਬੂਟ ਹੋ ਗਏ ਗਿੱਲੇ।
ਇੱਥੇ ਕੰਮ ਹੋ ਗਿਆ ਫਸਣ ਵਾਲਾ, ਜਗ੍ਹਾ ਥੋੜੀ ਆ ਇਹ। ਅੱਛਾ, ਪਰ ਨਹੀਂ ਬਈ, ਕਹਿੰਦੇ ਫਿਟਨੈਸ ਹੈਗੀ ਬੰਦਿਆਂ 'ਚ। ਤੇ ਆ ਆ ਗਏ ਦੂਜੇ ਪਾਸੇ। ਇਹ ਗੱਲਬਾਤ ਹੈ, ਇਹ ਮਾਹੌਲ ਚਾਲ ਹੈ ਇੱਥੋਂ ਦਾ। ਫੁੱਲ ਜ਼ੋਰ ਲਾ ਕੇ ਇਧਰਲੇ ਪਾਸੇ ਵੀ ਕੇਸ ਆ। ਆ ਗਈ ਪੌੜੀ ਤੇ mind your head, go first, mind your head. ਚੱਕ ਹੋ, ਫੁੱਲ ਐਡਵੈਂਚਰ ਵਾਲਾ ਮਾਹੌਲ। ਚੱਲ ਆ ਕਰੇ ਆਪਾਂ ਕਾਨੀਵਾ ਕੇਵਸ। ਇਹ ਹੈ ਗੱਲਬਾਤ ਕਾਨੀਵਾ ਕੇਵਸ। ਆ ਇਧਰੋਂ ਆਪਾਂ ਆਏ ਥੱਲਿਓਂ, ਪਤਾ ਹੀ ਨਹੀਂ ਕਿੱਦਾਂ ਰੱਬ ਨੇ ਕੱਢ ਲਏ। ਪੰਗਾ ਕਦੇ ਲੈਂਦੇ ਤਾਂ ਹੈ ਨਹੀਂਗੇ, ਪਰ ਅੱਜ ਮਨ ਬਣ ਗਿਆ, ਨਾਲ ਬੰਦੇ ਸੀਗੇ ਤੇ ਆ ਆਪਾਂ ਪੌੜੀ ਤੇ ਚੜ੍ਹ ਕੇ ਆਏ ਆ। ਕਿਆ ਬਾਤ ਹੈ। ਆ ਆਪਾਂ ਜਾਏ ਆ, ਟਾਈਟ ਸਕੁਈਜ਼ ਸਾਰਾ ਕਰਕੇ ਵੇਖ ਆਏ ਆ, ਤੁਸੀਂ ਵੀਡੀਓ ਦੇ ਵਿੱਚ ਵੇਖਿਆ ਹੋਣਾ। ਆ ਸਾਰਾ ਕਰੇ, ਪੂਰਾ ਹੌਸਲਾ ਬਣਿਆ, ਪਰ ਹੈ ਤਾਂ ਔਖਾ ਸੀਗਾ ਕੰਮ। ਇੱਕ ਟਾਰਚ ਤੇ ਇੱਕ ਸ਼ੂ ਵਧੀਆ ਚਾਹੀਦੇ ਆ। ਇਧਰੋਂ ਆਪਾਂ ਆਏ ਆ, ਕੇਵ ਐਂਟਰੈਂਸ ਗਏ ਸੀ ਤੇ ਇੱਧਰ ਦੀ ਟਾਰਚ ਤੇ ਸ਼ੂ ਦੋਵੇਂ ਚੀਜ਼ਾਂ ਮੇਨ ਹੈ ਇੱਥੇ ਕੰਮ 'ਚ ਜੇ ਤੁਸੀਂ ਆਉਂਦੇ ਹੋ ਨਾ। ਤੇ ਨਹੀਂ ਚਲੋ ਬਾਹਰੋਂ ਬਾਹਰ ਵੇਖ ਕੇ ਜਾ ਸਕਦੇ। ਉਹ ਬੰਦਾ ਕਹਿੰਦਾ ਨਹੀਂ ਜਿਹੜਾ ਵੀ ਆਪਣੇ ਆਪ ਤੇ ਪ੍ਰਾਊਡ ਹੋ ਜਾਂਦਾ, ਮਾਣ, ਉਹ ਕੰਮ ਹੋ ਗਿਆ ਅੱਜ ਦਾ। ਵੀ ਆਹ ਕੰਮ ਕਦੇ ਪਹਿਲੀ ਵਾਰੀ ਜਦੋਂ ਆਏ ਸੀ ਅਸੀਂ ਬਾਹਰੋਂ ਬਾਹਰ ਮੁੜ ਗਏ ਤੇ ਆਹ ਇੱਥੋਂ ਆਏ ਆ ਆਹ ਜਗ੍ਹਾ 'ਚੋਂ, ਤੇ ਫਿਰ ਆਹ ਪੌੜੀਆਂ ਚੜ੍ਹੇ ਆ, ਆਹ ਆ ਗਈਆਂ ਕਾਨੀਵਾ ਕੇਵਸ ਤੇ ਇੱਥੇ ਲਿਖਿਆ ਇਹਨਾਂ ਨੇ ਮਾਈਂਡ your head. ਇਹਦੇ ਵਿੱਚ ਦੀ ਆਏ ਆ, ਬਹੁਤ ਔਖਾ ਕੰਮ। ਤੇ ਆਹ ਇੱਥੋਂ ਦਾ ਜੰਗਲਾਤ। ਸ਼ੀਸ਼ੇ ਸੋਹਣਾ ਮਾਹੌਲ ਆ, ਕੀ ਸੋਹਣਾ ਵਾ, ਸੋਹਣਾ ਵਾ ਸਾਰਾ।
ਸੋਨਾ ਬੋਲਾ।
ਕੀ ਖਾਈ ਜਾਂਦਾ ਪਹਿਲਾਂ ਇਹ ਦੱਸ, ਕੀ ਖਾਣਾ, ਕੀ ਖਾਣਾ?
ਮਤਾ ਦਿਆ ਬਤਾ ਦਿਆ।
ਚੱਲ ਫਿਰ ਚੱਲੀਏ, ਚੱਲੀਏ।
ਚਲੋ।
ਚੱਲ।
ਪੀ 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 ਪੀ।
ਹਾਂ ਠੀਕ ਹੈ, ਕਿਵੇਂ ਆ?
ਵਧੀਆ।
ਹੈਂ?
ਵਧੀਆ।
ਵਧੀਆ। ਉੱਚੀ ਬੋਲ ਨਾ, ਥੱਕ ਗਿਆ।
ਆ ਗਿਆ।
ਆ ਗਿਆ?
ਆ ਗਿਆ।
ਕੀ ਖਾਣਾ?
ਅਸੀਂ।
ਹਾਂਜੀ, ਆਪਾਂ ਤੁਹਾਨੂੰ ਸਾਰਾ ਟਰੈਕ ਵਿਖਾਇਆ ਇੱਥੋਂ ਦਾ ਤੇ ਗੁਫਾਵਾਂ ਦੇ ਵਿੱਚ ਦੀ ਲੰਘ ਕੇ ਹੁਣ ਤੁਹਾਨੂੰ ਵਿਖਾਵਾਂਗੇ ਬ੍ਰਾਈਡਲ ਵੇਲ ਫਾਲਸ। ਬਹੁਤ ਸੋਹਣਾ ਝਰਨਾ, ਬਹੁਤ ਜ਼ਿਆਦਾ। ਤੇ ਉਹ ਵੋਲਕੈਨੋ ਦੇ ਨਾਲ ਜੋ ਵੀ ਹੋਇਆ ਕਈ ਸੌ ਸਾਲ ਪਹਿਲਾਂ, ਲੱਖਾਂ ਸਾਲ, ਉਹ ਤੁਹਾਨੂੰ ਵਿਖਾਵਾਂਗੇ। ਹੁਣ ਚੱਲਦੇ ਆਪਾਂ ਉਧਰ ਵੱਲ ਫਾਲਸ।
ਇਹ ਐਡਵੈਂਚਰ ਆਪਾਂ ਕਰਕੇ ਆਏ ਆ ਤੇ ਅੱਗੇ ਵੀ ਐਡਵੈਂਚਰਸ ਮਾਹੌਲ ਹੈ। ਜਦੋਂ ਆਪਾਂ ਜਾਂਦੇ ਆ ਦੂਜਾ ਆ ਨਿਕਾਊ ਕਾਨੀਵ੍ਹਾ ਕੇਵਸ ਤੋਂ ਜਾ ਕੇ ਇੱਧਰਲੇ ਪਾਸੇ ਬ੍ਰਾਈਡਲ ਵੇਲ ਫਾਲਸ, ਵਾਟ ਥੋੜ੍ਹੀ ਆ ਪਰ ਇੱਦਾਂ ਦਾ ਰਾਹ ਥੋੜ੍ਹਾ ਜਿਹਾ ਵਿੱਚ ਵਿੱਚ ਆਉਂਦਾ। ਤੇ ਬਾਕੀ ਇਹ ਆ ਵੀ ਐਡਵੈਂਚਰ ਵਾਲਾ ਕੰਮ ਪੂਰਾ ਮਾਹੌਲ ਸੀਗਾ। ਤੇ ਇੱਕ ਜੇ ਨਿਕਾਊ ਕੇਵਸ ਤੁਸੀਂ ਸਰਚ ਮਾਰੋਗੇ, ਨਿਕਾਊ ਕੱਲੀ ਕੇਵਸ ਮਾਰੋਗੇ, ਉਹ ਆਕਲੈਂਡ ਦੇ ਨੇੜੇ ਪੈਂਤੀ ਚਾਲੀ ਮਿੰਟ ਤੇ ਉਹ ਉਹ ਆਪਦਾ ਪੂਰਾ ਪੈਕੇਜ ਕਰਦੇ ਉਹ ਵਾਲਾ ਵਾ। ਇਹ ਨਿਕਾਊ ਕਾਨੀਵ੍ਹਾ ਕੇਵਸ ਆ, ਕਾਨੀਵ੍ਹਾ K A N I W H A। ਆ ਗਏ ਆਪਾਂ ਹੁਣ ਕਾਰ ਪਾਰਕ 'ਚ, ਗੱਡੀ ਲਾ ਕੇ ਸੱਤ ਅੱਠ ਮਿੰਟ ਦੀ ਵਾਕ ਆ, ਵਿਖਾਉਂਦੇ ਤੁਹਾਨੂੰ ਬਹੁਤ ਸੋਹਣਾ ਫਾਲਸ ਆ। ਸ਼ੁਰੂ 'ਚ ਇਹਨਾਂ ਨੇ ਲਾਇਆ ਵਾ "Lock your car, do not leave valuable behind." ਵੇਖੋ, ਜਿਹੜੀਆਂ ਵੈਲਿਊ ਵਾਲੀਆਂ ਚੀਜ਼ਾਂ ਵਿੱਚ ਨਾ ਛੱਡਿਓ। ਤੇ ਕੁੱਤੇ, no dogs are allowed in this reserve. ਇਹ ਜਦੋਂ ਪਿਛਲੀ ਵਾਰੀ ਆਏ ਸੀਗੇ, ਆ ਪੂਰਾ ਫੁੱਲ ਵਗਦਾ ਸੀਗਾ। ਹੁਣ ਥੱਲੇ ਜਾ ਕੇ ਵੇਖਦੇ ਝਰਨਾ, ਤੇ ਆਹ ਤਾਂ ਜਮਾਂ ਹੀ ਠੰਡਾ ਪਿਆ ਵਾ, ਪਤਾ ਨਹੀਂ ਮੀਂਹ ਘੱਟ ਪਏ ਕਰਕੇ ਆ। ਤੇ ਸੱਤ ਅੱਠ ਮਿੰਟ ਦੀ ਵਾਕ ਅੱਗੇ ਵੇਖਦੇ ਆ। ਆਹ ਜਦੋਂ ਆਉਂਦੇ ਆ top of falls, upper, midway, bottom, ਦਸ ਮਿੰਟ। ਆ ਇਹਨਾਂ ਨੇ ਇੱਥੋਂ ਦਾ ਇਤਿਹਾਸ ਲਿਖਿਆ ਵਾ, ਜੋ ਵੀ ਉਹੀ ਟੂ ਐਂਡ ਹਾਫ ਮਿਲੀਅਨ, ਢਾਈ ਲੱਖ, ਪੱਚੀ ਲੱਖ ਸਾਲ ਪਹਿਲਾਂ ਤੇ ਕਿੱਦਾਂ ਕਿੱਦਾਂ ਬਣਿਆ, ਤੁਸੀਂ ਸਕਰੀਨਸ਼ਾਟ ਲੈ ਕੇ ਪੜ੍ਹ ਸਕਦੇ ਆ। ਤੇ ਆਹ ਜਿਹੜੀ ਗੱਲ ਇੱਕ ਹੋਰ ਵੱਖਰੀ ਲਿਖੀ ਹੈ, ਤੀਹ ਮਿਲੀਅਨ ਸਾਲ ਪਹਿਲਾਂ, ਮਤਲਬ ਇਹ ਬਣ ਗਏ ਹੈਗੇ ਆ ਤੀਹ ਤਿੰਨ ਕਰੋੜ, ਤਿੰਨ ਕਰੋੜ ਲੱਖ ਸਾਲ ਪਹਿਲਾਂ ਨਿਊਜ਼ੀਲੈਂਡ ਸੀ ਪਾਣੀ ਦੇ ਵਿੱਚ, ਤੇ ਉਦੋਂ ਆਹ ਪੱਥਰ ਸੀਗਾ ਜਦੋਂ ਆਹ ਬਣਿਆ, ਤੇ ਆਹ ਪਝੱਤਰ ਕਿਲੋਮੀਟਰ ਥੱਲੇ। ਆਹ ਇਹਨਾਂ ਨੇ ਪਹਿਲਾਂ ਆਪਣੀ ਮਾਓਰੀ ਭਾਸ਼ਾ ਦੇ ਵਿੱਚ ਲਿਖਿਆ ਉੱਪਰ, ਫਿਰ ਆ ਅੰਗਰੇਜ਼ੀ ਦੇ ਵਿੱਚ ਇਹ ਝਰਨੇ ਦਾ ਲਿਖਿਆ ਵੀ ਇੰਨੀ ਮਾਨਵਤਾ ਕੀ ਆ, ਜਿੱਦਾਂ ਆਪਾਂ ਮੰਨਦੇ ਆ। ਆਹ ਇਹਨਾਂ ਨੇ ਲਿਖਿਆ ਇੱਥੋਂ ਸਪਿਰਿਟ, ਵੀ ਇੱਥੇ ਰੂਹਾਂ ਦਾ ਜੋ ਵਾਸ ਸਿਸਟਮ ਸਾਰਾ ਉਹ ਲਿਖਿਆ ਵਾ ਇਹ ਝਰਨੇ ਦੇ ਬਾਰੇ ਵਿੱਚ। ਇਹ ਮੰਨ ਮਨੌਤ ਆ ਇਹਨਾਂ ਦੀ ਇਹਨਾਂ ਦੀ ਚਲੋ ਇਹ ਮੰਨਦੇ ਉਹ ਚੀਜ਼ ਸਿਸਟਮ ਹੈਗਾ ਵਾ। ਤੇ ਆਪਾਂ ਤੁਹਾਨੂੰ ਵਿਖਾਉਂਦੇ ਝਰਨਾ। ਆਹ ਆ ਗਿਆ ਇੱਕ ਵਿਊ ਝਰਨੇ ਦਾ ਉੱਪਰਲੇ ਪਾਸਿਓਂ। ਆਹ ਝਰਨਾ ਜਾਂਦਾ ਤੇ ਉਹ ਥੱਲੇ ਤੱਕ ਜਾਂਦਾ, ਉਹ ਥੱਲੇ ਲੋਕੀ ਖੜੇ ਆ। ਕਿਆ ਗੱਲਬਾਤ ਆ! ਇਹ ਹੈ ਬ੍ਰਾਈਡਲ ਵੇਲ ਫਾਲਸ, ਤੇ ਇਹਨਾਂ ਦਾ ਮੰਨਣਾ ਇੱਥੇ ਸਪਿਰਿਟ ਦਾ ਵਾਸ, ਜੋ ਸਪਿਰਿਟ ਮੰਨਦੇ ਆ ਪਾਣੀ ਨੂੰ, ਮਤਲਬ ਇੱਕ ਰੂਹ ਪੋਸ਼ ਜੋ ਵੀ ਇਹਨਾਂ ਦਾ ਹੈਗਾ। ਤੇ ਆਹ ਇੱਥੋਂ ਦਾ ਵਿਊ ਹੈ, ਕਿਆ ਗੱਲਬਾਤ ਹੈ, ਪਰਮਾਤਮਾ ਦੇ ਰੰਗ। ਹਾਂ, ਅੱਜ ਤਾਂ ਪਾਣੀ ਨਹੀਂ ਹੈਗਾ ਇਹਦੇ ਵਿੱਚ ਜਮਾਂ ਹੀ, ਤੇ ਪਿਛਲੀ ਵਾਰ ਆਏ ਸੀ ਬਾਹਲੀ ਤੇਜ਼ ਸੀਗਾ। ਇਹ ਇੱਕ ਹੋਰ ਪਾਸੇ ਵਿਊ ਝਰਨੇ ਦਾ।
ਇਹ ਹੈ ਜਿਹੜਾ ਕਹਿੰਦੇ ਪੱਚੀ ਲੱਖ ਸਾਲ ਪਹਿਲਾਂ ਬਣਿਆ ਝਰਨਾ। ਆ ਕੇ ਕਹਿੰਦੇ you are the half way down. ਝਰਨੇ 'ਚ ਪਾਣੀ ਜਮਾਂ ਹੀ ਨਹੀਂ ਹੈਗਾ। ਇਹ ਫਾਲਸ ਉਦੋਂ ਇੰਨੇ ਜ਼ਿਆਦਾ ਭਰਿਆ ਸੀ, ਇੰਨਾ ਜ਼ਿਆਦਾ ਵਗਦਾ ਸੀ ਨਾ, ਜੋ ਪਿਛਲੀ ਵਾਰ ਆਏ ਆ, ਤੇ ਹੁਣ ਤਾਂ ਜਮਾਂ ਹੀ ਵਿਚਾਰਾ ਸੁੱਕਾ ਹੀ ਪਿਆ ਵਾ। ਤੇ ਆਹ ਇੱਥੋਂ ਦਾ ਹਾਫ ਵੇ ਦਾ ਵਿਊ ਹੈ, ਮਿਡ ਵੇ। ਇੱਥੋਂ ਵੇਖ ਸਕਦੇ ਆ, ਥੱਲਿਓਂ ਵੇਖ ਸਕਦੇ ਆ। ਤੇ ਆਹ ਕਾਲੇ ਕਾਲੇ ਜਿਹੇ ਪੱਥਰ ਆ। ਇਹ ਹੈ ਝਰਨਾ ਜਿਹੜਾ ਕਹਿੰਦੇ ਵੀ ਪੱਚੀ ਲੱਖ ਸਾਲ ਪਹਿਲਾਂ ਇਹਨਾਂ ਨੇ ਇਤਿਹਾਸ ਲਿਖਿਆ। ਤੇ ਇੱਥੇ ਇਹ ਮੰਨਦੇ ਇਹਨੂੰ ਆਪਣੇ ਸਪਿਰਿਟ ਮੰਨਦੇ ਜਿਹੜੀ ਇੱਥੇ ਰਹਿੰਦੇ ਆ, ਜਾਂ ਪਾਣੀ ਨੂੰ ਸਪਿਰਿਟ ਮੰਨਦੇ ਆ। ਉਹ ਤੁਸੀਂ ਸਕਰੀਨਸ਼ਾਟ ਲੈ ਕੇ ਸ਼ੁਰੂ 'ਚ ਪੜ੍ਹ ਸਕਦੇ ਆ। ਤੇ ਉਹ ਉੱਪਰ ਗੋਰੇ ਮੰਨਦੇ ਆਨੰਦ। ਆਪਾਂ ਆਏ ਆ ਇੱਧਰੋਂ ਤੇ ਚੱਲ ਗਏ ਵਾਪਸ, ਚੜ੍ਹੀਏ ਪੌੜੀਆਂ। ਹਾਂਜੀ, ਇਹ ਸੀ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਵਿਖਾਇਆ ਜਿਹੜਾ ਨਿਕਾਉ ਕਾਨੀਵ੍ਹਾ ਕੇਵਸ ਤੇ ਬ੍ਰਾਈਡਲ ਵੇਲ ਫਾਲਸ। ਬਹੁਤ ਸੋਹਣਾ ਵਿਊ ਸੀਗਾ ਤੇ ਟਰੈਕ ਬਹੁਤ ਸੋਹਣਾ, ਤੁਸੀਂ ਫੈਮਿਲੀ ਨਾਲ ਕਰ ਸਕਦੇ ਆ। ਤੇ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ, ਤੇ ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਮਿਲਦੇ ਤੁਹਾਨੂੰ ਕਿਸੇ ਨਵੀਂ ਵੀਡੀਓ ਦੇ ਵਿੱਚ। ਵੀਡੀਓ ਵੇਖਣ ਲਈ ਤੁਹਾਡਾ ਧੰਨਵਾਦ।